ਤੁਹਾਡੇ ਤੋਂ ਕਿਹੜੇ ਸਵਾਲਾਂ ਦੇ ਜਵਾਬ ਲੈ ਗਏ ਕੀ ਕੁਝ ਗੱਲਬਾਤ ਹੋਈ ਅੰਦਰ ਮੈਨੂੰ ਵਿਜੀਲੈਂਸ ਵੱਲੋਂ ਸਾਂਭਣੀ ਹੋਈ ਵਿਜੀਲੈਂਸ ਵੱਲੋਂ ਸਾਂਭਣੀ ਹੋਈ ਸੀ ਪੰਜਾਬ ਦੇ ਹਿੱਤਾਂ ਦੀ ਸੂਬੇ ਦੇ ਹਿੱਤਾਂ ਲਈ ਜਿੱਥੇ ਡਰੱਗ ਮਾਫੀਆ ਦੀ ਗੱਲ ਕਿਥੇ ਆਂ ਦੋਰਤੋਆ ਸਰੋਤਿਆਂ ਦੀ ਗੱਲ ਕਰਦੇ ਪਏ ਸੀ ਅੱਜ ਤੋਂ ਮੇਰੇ ਖਾਲ 14 11 2113 ਨੂੰ ਇੱਕ ਮੈਂ ਆਪਣੇ ਬਤੌਰ ਉਦੋਂ ਮੈਂ ਸ਼੍ਰੋਮ ਨਿਕਾਲੀ ਦੀ ਸਰਕਾਰ ਹੀ ਸਦਾ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ ਮੈਂ ਇੱਕ ਡੀਓ ਲੈਟਰ ਲਿਖ ਕੇ ਕਿਹਦੇ ਚ ਜੋ ਵੀ ਇਹ ਇਹ ਸਾਡੇ ਜ਼ਿਲ੍ਹੇ ਚ ਸਾਡੇ ਉਥੇ ਜੋ ਧੱਕੇਸ਼ਾਹੀ ਜੋ ਜੋ ਡਿਕਟੇਟਰਸ਼ਿਪ ਹੋ ਰਹੀ ਸੀ ਜੋ ਸ਼੍ਰੋਮਣੀ ਕਾਜਿਲਦਾਰ ਨੂੰ ਜੋ ਪੰਥ ਨੂੰ ਢਾਹ ਲੱਗ ਰਹੀ ਸੀ ਉਹ ਸਾਰਾ ਆਨ ਆਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ ਉਹਦੇ ਚ ਡਰੱਗ ਦੇ ਸਬੰਧ ਚ ਜੋ ਕੁਝ ਵੀ ਸਾਡੇ ਨਾਲ ਹੋਇਆ ਬਿੱਟੂ ਹੌਲਖਣਾ ਕਿ 14 13 ਨੂੰ ਉਹਨੂੰ ਅੰਮ੍ਰਿਤਸਰੋਂ ਚੋਕ ਕੇ ਲੈ ਕੇ ਉਹਨੂੰ ਰਾਜਪੁਰੇ ਪਟਿਆੜੇ ਲੈ ਕੇ ਰਾਜਪੁਰੇ ਜਾ ਕੇ ਉੱਥੇ ਸਾਰਾ ਪਲਾਂਟੇਸ਼ਨ ਕੀਤੀ। ਇਹ ਇਹਦੇ ਸੰਬੰਧ ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ ਮੇਰੇ ਫਾਦਰ ਮੇਰੇ ਬਿੱਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ ਉਹ ਜਾ ਕੇ ਮਿਲੇ ਸਨ ਆਪਣੇ ਉਸ ਸਮੇਂ ਸ਼੍ਰੀਸ਼ ਅਰੋੜਾ ਜੀ ਡੀਜੀਪੀ ਸਨ। ਸੀਐਮ ਸਾਹਿਬ ਨੂੰ ਮੇਰੇ ਸਾਹ ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਈ ਕਿ ਜੋ ਸਚਾਈ ਆ ਇਨਸਾਫ ਹੋਵੇ। ਤੇ ਆ ਉਹ ਇਨਸਾਫ ਲਈਦੇ ਲਈਦੇ ਆਈ ਤੇ ਤਕੇ ਖਾਨੇ ਪਏ ਆ। ਇਹਦੇ ਧੰਨਵਾਦ ਕਰਦਾ ਮੈਂ ਕੋਟਾ ਦਾ ਕਿ ਸੀਬੀਆਈ ਦੀ ਕੋਟਾ ਦਾ ਤੇ ਕਿ ਇਹਨਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ। ਫਿਲਹਾਲ ਦੀ ਕਿ ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ? ਅੱਜ ਤੇ ਜੋ ਜੋ ਮੇਰੇ ਪਿੱਛੇ ਜੋ ਤੁਸੀਂ ਇਹ ਦੱਸੋ ਜੋ ਮੈਂ ਉਦੋਂ ਗੱਲ ਕੀਤੀ 13 ਅਚ ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਸੀ ਹੁਣ ਭਾਵੇਂ ਹਣ ਕਾਂਗਰਸੀ ਉੱਠੇ ਆ ਆ ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ ਤੇ ਭਾਵੇਂ ਤੀਸਰੇ ਆ ਜਿਹੜੇ ਆ ਆ ਪਾਰਟੀ ਆ ਇਹਦੇ ਬੋਲਦੀ ਨਹੀਂ ਮੈਂ ਤੇ ਆ ਪਰਵੇਦੀ ਨਾ ਆਪਣੀ ਗਵਰਨਮੈਂਟ 'ਚ ਜਦੋਂ ਮੈਂ ਮੈਨੂੰ ਇਹ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ ਮੈਨੂੰ ਇਹਨਾਂ ਲਾਗੇ ਠੋਕ ਦੇਣਾ ਰੱਖਣਾ ਨਹੀਂ ਕਰਨਾ ਨਹੀਂ ਮੈਂ ਤੇ ਉਦੋਂ ਹੀ ਨਸ਼ਿਆਂ ਦੇ ਵਿਰੋਧ ਦੀ ਜੰਗ ਛੇੜੀ ਪਈ ਤੇ ਅਜੇ ਤੱਕ ਇਹ ਫਿਰਦੇ ਪੰਜਵੀਂ ਸੈੱਟ ਬਣ ਗਈ ਆ ਪੰਜਵੀਂ ਸੈੱਟ ਨੇ ਜਦੋਂ ਵੀ ਸਾਥਦੇ ਆ ਉਦੋਂ ਹੀ ਸਾਰਾ ਇਹਨਾਂ ਨੂੰ ਰਿਕਵਰਟ ਕਰਦੇ ਆ ਸਵਾਲ ਬਾਰੇ ਪੁੱਛਿਆ ਗਿਆ ਕਿਸ ਤਰ੍ਹਾਂ ਦੇ ਸਵਾਲ ਹੋਏ ਕਿਸ ਘਟਨਾ ਕਰਾਂ ਬਾਰੇ ਪੁੱਛਿਆ ਗਿਆ ਦਰਦ ਸਾਨੂੰ ਦੇ ਉਹਦੇ ਇਲੀਗਲ ਪ੍ਰਾਪਰਟੀਆਂ ਉਹਦਾ ਜੋ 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 ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸੰਬੰਧ ਪਰ ਮੈਂ ਤੇ ਆਖਿਆ ਜੋ ਅਸੀਂ ਪਹਿੰਨੇ ਬਿਆਨ ਦਿੱਤੇ ਆ ਮੈਂ ਅੱਜ ਵੀ ਉਹਦੇ ਖਲੋਤਾ ਟੱਟਾ ਖਲੋਤੇ ਰਹਾ ਮੈਂ ਕਲੀਅਰ ਕਰ ਦੋ ਜੀ ਕੀ ਬਿਆਨ ਐਗਜ਼ੈਕਟ ਦੁਬਾਰਾ ਕਿਉਂਕਿ ਲਾਈਵ ਚੱਲ ਰਿਹਾ ਮੈਂ ਮੈਰ ਕੋ 20 ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ ਉਹ ਚ ਮੈਂ ਡਰਗ ਮਾਫੀਆ ਬਾਰੇ ਚ ਇਹਦੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਨੇ ਸਾਨੂੰ ਸਾਬ ਵਿਕਰਮ ਸਿੰਘ ਮਜੀਠੀਏ ਨੇ ਬੁਲਾਏ ਸੀ ਆਪਣੇ ਘਰ ਉਹ ਮੈਂ ਬ੍ਰਿਚਿੱਠੀ ਚ ਲਿਖ ਕੇ ਆਇਆ ਜਿਹੜੀ ਜਿਹੜੀ ਕਿੱਠੀ ਆਨ ਰਿਕਾਰਡ ਆ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਦੀ ਅਸੀਂ ਮੈਂ ਤੇ ਉਦੋਂ ਲਿਖ ਕੇ ਦਿੱਤਾ ਹੀ ਆਪਣੀ ਵੇਦਨ ਗੌਰਮੇਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ ਇਹ ਧੱਕਾ ਹੋ ਰਿਹਾ ਸਾਡੇ ਨਾਲ ਤੇ ਉਹਦੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ ਜਿਸ ਤਰੀਕੇ ਦੇ ਨਾਲ ਐਫ ਆਈ ਆ ਦਰਜ ਕੀਤੀ ਗਈ ਆ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ ਐਫ ਆਈ ਆਰ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਵੀ ਪੜ੍ਹ ਲਈ ਹੋਏਗੀ ਇਹ ਇਹ ਤੇ ਜੀ ਕੋਰਟ ਨੇ ਵੇਖਣਾ ਹੈ ਕੋਡ ਦਾ ਮੈਟਰ ਆ ਕਿਥੇ ਡਰੱਗ ਦੇ ਮਸਲੇ ਜੋ ਚਿੰਦਾ ਕਿ ਮੈਨੂੰ ਨੌਲੇਜ ਜੀ ਜੋ ਮੈਂ ਕਰ ਸਕਦਾ ਜੋ ਮੈਂ ਕਹਿ ਸਕਦਾ ਮੈਂ ਤੇ 213 ਦਾ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ ਇਹਦੇ ਕੋਈ ਇਹਦੇ ਹੁਣ ਸਿਆਸੀ ਰੋਟੀਆਂ ਸੇਕਦੇ ਪਏ ਭਾਵੇਂ ਚੰਨੀ ਸਾਹਿਬ ਨੇ ਭਾਵੇਂ ਕੋਈ ਹੋਰ ਆ ਅੱਜ ਸਾਰੇ ਸਿਆਸੀ ਰੋਟੀਆਂ ਸੇਕਦੇ ਪਏ ਆ ਇਹਦੇ 213 ਕਿਥੇ ਜਿਮਣੀਆਂ ਚੋਰੀਆਂ ਹੋ ਜਾਣ ਇਹ ਬਰੂਡ ਬਨੂਰ ਥਾਣੇ ਚ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ రికార్డ్ ਖਤਮ ਚੋਰੀ ਹੋ ਜਾਣ ਡਿਸਟਰੋਏ ਹੋ ਜਾਣ ਸਮਝੋ ਇਹਦਾ ਕੌਣ ਜੁੰਮੇ ਆ ਰਿਹਾ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ ਉਦੋਂ ਹੀ ਇਹ ਚੋਰੀ ਹੋਈ ਆ ਸਾਰੇ ਰਿਕਾਰਡ ਚੋਰੀ ਆ ਪੁਲਿਸ ਸਿੰਘ ਚੰਨੀ ਜ਼ਿੰਮੇਦਾਰ ਕਹੀ ਆ ਗੁੱਸੇ ਕਰਵੇ ਨੂੰ ਗਲਤ ਕਰ ਮੈਂ ਕਹਿੰਦਾ ਇਹ ਕੋਰਟ ਨੇ ਫੈਸਲਾ ਕਰਨਾ ਇਹ ਪਹਿਲਾਂ ਇਹ ਚਿੱਟਾ ਚਿੱਟਾ ਕਰਦੇ ਸੀ ਹੁਣ ਗਲਤ ਦੱਸਦੇ ਪਏ ਇਹ ਅੱਤ ਖੁਦਾ ਦਾ ਵਹਿਰ ਹੁੰਦਾ ਪਰਮਾਤਮਾ ਬੜਾ ਬਿਆੰਤ ਆ ਅਖੀਰ ਕੋਰਟਾ ਇਹ ਕੋਰਟ ਨੇ ਸਚਾਈ ਦੱਸਣੀ ਹੈ ਕਿ ਸਚਾਈ ਕੀ ਹੈ ਅੱਜ ਤਲਵੀਰ ਗੱਲ ਕਰ ਵੀ ਜਾ ਰਹੀ ਆ ਵਿਜੀਲੈਂਸ ਕੁਝ ਕੋਈ ਗੱਲ ਨਹੀਂ ਪੰਜਾਬ ਪਿੱਥੇ ਪਿੱਥੇ ਪੰਜਾਬ ਦੀ ਗੱਲ ਆ ਪੰਜਾਬੀ ਦੀ ਗੱਲ ਆ ਨਸ਼ੇ ਵਿਰੋਧ ਦੀ ਗੱਲ ਆ ਅੱਜ ਗੁੰਡਾਗਰਦੀ ਜਿਹੜੀ ਹੋ ਰਹੀ ਆ ਕੋਈ ਵੀ ਆ ਕਿਸੇ ਪ੍ਰਤੀ ਵੀ ਆ ਹਰ ਇੱਕ ਨੂੰ ਆਪਣਾ ਯੋਗਦਾਨ ਜੇ ਕਿਸੇ ਕੋਈ ਨੌਲੇਜ ਜਾਂ ਕੁਝ ਹੈਗਾ ਇਸ ਸੰਬੰਧੀ ਇਹ ਹਰ ਇੱਕ ਨੂੰ ਇਹ ਨੌਲੇਜ ਦੇਣੀ ਚਾਹੀਦੀ ਸੁਖਬੀਰ ਸਿੰਘ ਬਾਲ ਕਹਿੰਦੇ ਕਿ 1 ਰੁਪਏ ਦਾ ਵੀ ਕੋਈ ਲੈਣਦਣ ਹੋਇਆ ਬਾਹਰ ਲਾ ਤਾਂ ਮੈਂ ਜ਼ਿੰਮੇਵਾਰਾ ਸੀ ਜ਼ਿੰਮੇਵਾਰਾ ਸੀ ਇਹ ਇਹਦੇ ਕੋਰਟ ਨੇ ਵੇਖਣਾ ਇਹਦੇ ਕੋਰਟ ਨੇ ਵੇਖਣਾ ਕਿ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ ਜ਼ਿੰਮੇਵਾਰ ਕਿੱਥੋਂ ਪੈਸੇ ਕਿੱਥੋਂ ਗਏ ਇਹਦੇ ਉਹ ਕਿੰਨਾ ਖਾਧੀਆਂ ਉਹਨਾਂ ਤੇ ਡੇਪੀਟ ਸਾਨੂੰ ਕਾਹਦਾ ਡਰ ਪਾਓ ਬਈ ਅੱਛਾ ਇੱਕ ਬੋਨਜੀ ਤੁਸੀਂ ਕਹਾਂਗੇ ਸੱਤਾ ਪਿੰਦੀ ਹੋਰਾਂ ਨੂੰ ਮੀਠਿਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ ਪਰ ਕੀ ਉਸ ਲਈ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ ਮੈਂ ਤੁਹਾਨੂੰ ਆਪਣਾ ਜਿਹੜਾ ਵਿਸਾਰ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਜਿਹੜਾ ਇਹ ਮੈਂ ਡੀਓ ਲੈਟਰ ਲਿਖਿਆ ਤੁਹਾਨੂੰ ਮੈਂ ਉਹ ਕਾਪੀਆਂ ਸੈਂਡ ਕਰ ਦਿੰਦਾ ਖੂਬ ਰੂਜ ਉਹ ਮੈਂ ਉੱਥੇ ਲਿਖਿਆ ਆ ਕਿ ਉਹ ਸੱਤਾ ਪਿੰਦੀ ਆ ਕਿੰਨੇ ਆ ਬਾਰੇ ਇਹ ਇੱਕ ਸ਼ਬਦ ਵੀ ਗਲਤ ਹੋ ਤੇ ਜੋ ਮਰਜ਼ੀ ਮੈਨੂੰ ਡੰਡ ਦੇ ਦਿਓ ਤੁਹਾਨੂੰ ਮੈਂ ਭੇਜ ਦਿੰਦਾ ਸਾਰੀਆਂ ਤੁਸੀਂ ਫਲੈਸ਼ ਕਰ ਦਿਓ ਸਾਰੀਆਂ ਕਿਹ ਵੀ ਕਹਿ ਲੈਂਦਾ ਨਾ ਕਿ ਸੁਭਾਨ ਅੱਲਾਹ ਲੀਡਰਾਂ ਦੇ بڑے ਲੋਕ ਨਾ ਹੁੰਦੇ ਜਾਂ ਫੋਟੋਆਂ ਆ ਜਾਂਦੀਆਂ ਨਹੀਂ ਸਾਂਝ ਕੀਤੀ ਨੇ ਜਾਂ ਅੱਜ ਪੁੱਛੀ ਨਹੀਂ ਮੈਂ ਤੇ ਜੋ 2013 ਚ ਸਟੈਂਡ ਕਰਦਾ ਉੱਥੇ ਹੀ ਹੁਣ ਕਰਦਾ ਪਿਆ ਕਿਹੜਾ ਜੋ ਜੋ ਵੇਖਿਆ ਮੈਂ ਉਦੋਂ ਉਹ ਆਪਣੀ ਸਰਕਾਰ ਦੀ ਲੈ ਕੇ ਦੇ ਦਿੱਤੇ ਸੀ ਨਾ ਮੇਰੀ ਤੇ ਡੀਓ ਲੈਟਰ ਸੀਐਮ ਸਾਹਿਬ ਦੇ ਆਫਿਸ ਦੀ ਡਾਇਰੀ ਹੋਈ ਪਈ ਆ ਮੇਰੇ ਆਫਿਸ ਦੀ ਡਾਇਰੀ ਹੋਈ ਪਈ ਆ ਤੁਸੀਂ ਉਹ ਚਿੱਠੀ ਵੇਖ ਲਓ ਜੇ ਆ ਕਿੰਨੇ ਤੁਸੀਂ ਨਾਲ ਹੀ ਦੇ ਪਹਾਵਾ ਇਹਨਾਂ ਦਾ ਹਵਾ ਬਣਾਇਆ ਪਿਆ ਮੈਂ ਇਹ ਕਹਿੰਦਾ ਜੇ ਜਿਹੜੀ ਜਿਮਣੀ ਆ 44 ਬੀ ਜਿਹੜੀ ਬਨੂਰ ਥਾਣੇ ਦੀ ਆ ਜੇ ਉਹ ਚੰਗੀ ਤਰ੍ਹਾਂ ਉਹਨੂੰ ਇਨਵੈਸਟਿਗੇਟ ਕੀਤਾ ਹੁੰਦਾ ਇਹ 13 ਜੀ ਮਸਲਾ ਮੁੱਕ ਜਣਾ ਸੀ ਇਹ ਸਰਕਾਰਾਂ ਨੇ ਸਿਆਸੀ ਰੋਟੀਆਂ ਸੇਕੀਆਂ ਸੇਕੀਆਂ ਨਸ਼ੇ ਦੇ ਨਾਂ ਤੇ 6000 ਡਰੱਗ ਡਰੱਗ ਮਨੀ ਕਿੱਥੇ ਜਾਉ ਕੌਣ ਅਫਸਰ ਜ਼ਿੰਮੇਵਾਰ ਨਹੀਂ ਉਹਦੇ ਕਿੱਥੇ ਆ ਇੱਕ ਇਹ ਲੋਕਾਂ ਦੇ ਲੋਕਾਂ ਦੇ ਇੱਕ ਸਿਰਫ ਸਿਆਸੀ ਰੋਟੀਆਂ ਸਿਰਫ ਸਰਕਾਰਾਂ ਬਣਾਉਣ ਲਈ ਪੰਜਾਬ ਦੇ ਪੰਜਾਬ ਦੇ ਨਾਂ ਕਾਲਾ ਧੱਕਾ ਲੌਂਗੀ ਬਣਾਉਂਦੇ ਪਏ ਬੇੜਾ ਘਰ ਕੀਤਾ ਪਿਆ ਪੰਜਾਬ ਨੂੰ ਨਸ਼ੇ ਦੇ ਇੱਕ ਦਿਨ ਕਿਸੇ ਪਾਰਟੀਆਂ ਨੇ ਮੁਕਤ ਨਹੀਂ ਕਰਨਾ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ੇ ਤੋਂ ਮੁਕਤ ਕਰ ਸਕਦੀ ਹੈ ਕਿਰਮਜੀਤਿਆ ਦੀ ਕੀ এনਵਾਇਰਨਮੈਂਟ ਤੁਸੀਂ ਸਮਝਦੇ ਹੋ ਜਾਂ ਜੋ ਇਲਜ਼ਾਮ ਲੱਗੇ ਨੇ ਇਹਦੇ এনਵਾਇਰਨਮੈਂਟ ਤੁਹਾਡੇ ਇਹਦੇ ਹੋਏ ਦੱਸ ਸਕਦਾ ਜਿਹੜੀ এনਵਾਇਰਨਮੈਂਟ ਮੈਂ ਤਾਂ ਬੇਨਤੀ ਕਰਦਾ ਮੇਰੇ ਕੋ ਫੋਨ ਚ ਆ ਮੇਰੇ ਜਿਹੜੇ ਚਿੱਠੀਆਂ ਸੀਐਮ ਸਾਹਿਬ ਆੜੀਆਂ ਤੁਹਾਨੂੰ ਮੈਨੂੰ ਨੰਬਰ ਦੋ ਤੁਹਾਨੂੰ ਮੈਂ ਸਾਰੀਆਂ ਕਰ ਦਿਆਂ ਤੁਹਾਨੂੰ ਪੇ ਦੱਸ ਦੋ ਉਹਦੇ ਸਭ ਕੁਝ ਲਿਖਿਆ ਮੈਂ ਕੋ ਕਿਹੜਾ ਸਰ ਬਾਦਲ ਦੇ ਅਕਾ ਚੜਾਈ ਕਰ ਗਏ ਆ ਇਸ ਸੰਸਾਰ ਸੰਸਾਰ ਤੋਂ ਚੜਾਈ ਕਰ ਗਏ ਨੇ ਪਰ ਉਹ ਕਿਹੜੀ ਕੱਟੀਆਂ ਤੇ ਬੋਲਦੀਆਂ ਉਹ ਚਿੱਠੀਆਂ ਤੁਹਾਨੂੰ ਮੈਸੇਜ ਸੈਂਡ ਕਰ ਦਿੰਦਾ ਤੁਸੀਂ ਉਹਨੂੰ ਵੇਖ ਲਿਓ ਪੜ੍ਹ ਲਿਓ ਜੇ ਕਿਹੜਾ ਨਾ ਛੱਡ ਕੋਈ ਕੋਈ ਝੂਠ ਹੀ ਕੋਈ ਗਲਤ ਲਿਖਿਆ ਉਹ ਨਾ ਫਿਰ ਦੱਸ ਦਿਓ ਜੇ ਮੈਂ ਉਹ ਤੋਂ ਮੁਕਰਦਾ ਨਾ ਫਿਰਦੇ ਮੈਨੂੰ ਪੰਜਾਬ ਆਹ ਲਾ ਦੇ ਜਿਹੜਾ ਮੈਂ ਆਪਣੇ ਹੱਥ ਵੜ ਗਏ ਆਪਣੇ ਸਭ ਕੁਝ ਦਿੱਤਾ ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੋਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਦਾ ਇਹਨਾਂ ਇਹਨਾਂ ਅੰਸਰਾਂ ਤੋਂ ਹੁਣ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਜਿਮਨੀਆ ਗੈਪ ਕੀਤੀਆਂ ਗਈਆਂ ਰਿਕਾਰਡ ਗੈਪ ਕੀਤੇ ਜਾਂਦੇ ਰਹੇ ਹੁਣ ਇਨਸਾਫ ਹੋਈਗਾ ਇਹਨਾਂ ਮਾਮਲਿਆਂ ਦੇ ਵਿੱਚ ਅੱਤ ਖੁਦਾ ਦਾ ਵਹਿਰ ਹੁੰਦਾ ਜੀ ਬੰਦਾ ਬੰਦੇ ਦਾ ਨਹੀਂ ਅੱਤ ਖੁਦਾ ਦਾ ਵਹਿਰ ਹੁੰਦਾ ਪਰਮਾਤਮਾ ਬੜਾ ਬਿਆਨ ਤੇ ਆ ਉਹ ਬਗੈਰ ਥੰਮਾ ਤੇ ਖਲੋਤਾ ਜੋ ਸਚਾਈ ਆ ਉਹ ਸੰਗਤ ਰੱਬ ਦਾ ਰੂਪ ਹੁੰਦੀ ਆ ਤੇ ਅਖੀਰ ਸਚਾਈ ਟਾਈਮ ਜ਼ਰ ਲੱਗਦਾ ਪਰ ਸਚਾਈ ਨੇਤਰ ਕੇ ਮੈਦਾਨ ਚ ਹੋਣੀ ਹੀ ਹੋਣੀ ਆ ਪਰਮਾਤਮਾ ਬੜਾ ਬਿਆਨ ਤੇ ਆ ਠੀਕ ਬਹੁਤ ਠੀਕ ਤਾਂ ਉਹ ਨਹੀਂ ਅਜਨਾਲਾ